ਇਹ ਵਧਾਈਆਂ ਤੈਨੂੰ।
ਪੁੱਤ, ਕਾਹਦੀ ਖੁਸ਼ੀ ਦੀਆਂ?
ਬੇਬੇ, ਤੇਰੀ ਵਾਹਿਗੁਰੂ ਨੇ ਅਰਦਾਸ ਸੁਣ ਲਈ ਆ। ਤੇ
ਚੱਲ ਸ਼ੁਕਰ ਹੈ ਪੁੱਤ ਮਾਲਕ ਦਾ, ਸੁਣ ਲਈ ਮੇਰੀ ਅਰਦਾਸ।
ਤੇਰੇ ਪੁੱਤ ਲਈ ਲੈਟਰ ਆ ਗਿਆ ਤੇ ਮੈਂ ਪਰਸੋਂ ਜਾ ਰਿਹਾ ਬੇਬੇ ਟ੍ਰੇਨਿੰਗ ਤੇ।
ਸੱਚੀ ਪੁੱਤ?
ਹਾਂ।
ਇਹ ਪੁੱਤ ਚੰਗਾ ਸ਼ੁਕਰ ਹੈ ਪਰਮਾਤਮਾ ਨੇ ਮੇਰੀ ਸੁਣ ਲਈ। ਹੇ ਪਰਮਾਤਮਾ, ਜਿਵੇਂ ਮੇਰੀ ਸੁਣੀ ਆ, ਹਰ ਇੱਕ ਮਾਂ ਦੀ ਅਰਦਾਸ ਸੁਣੀ।
ਇਹ ਸਾਰੀਆਂ ਤੇਰੀਆਂ ਅਰਦਾਸਾਂ ਦਾ ਬੇਬੇ ਨਤੀਜਾ ਹੈ।
ਪੁੱਤ, ਸੱਚੇ ਮਨ ਨਾਲ ਵਾਹਿਗੁਰੂ ਤੋਂ ਮੰਗ ਕੇ ਤਾਂ ਸਭ ਕੁਝ ਦਿੰਦਾ।
ਹਾਂ, ਇਹ ਤਾਂ ਹੈ ਬੇਬੇ। ਬੇਬੇ, ਹਲੇ ਤਾਂ ਖੁਸ਼ੀਆਂ ਬਥੇਰੀਆਂ ਆਉਣੀਆਂ। ਤੇਰਾ ਪੁੱਤ ਤੇਰੇ ਲਈ ਸਾਰੀ ਦੁਨੀਆ ਦੀਆਂ ਖੁਸ਼ੀਆਂ ਲਿਆ ਕੇ ਤੇਰੇ ਪੈਰਾਂ 'ਚ ਰੱਖ ਦੂਗਾ।
ਪੁੱਤ, ਜੁਗ ਜੁਗ ਜਿਉਂ, ਮੈਂ ਵਾਰੇ ਜਾਵਾਂ, ਕਿਸੇ ਦੀ ਨਜ਼ਰ ਨਾ ਲੱਗ ਜੇ ਮੇਰੇ ਪੁੱਤ ਨੂੰ। ਮੇਰੀਆਂ ਤਾਂ ਤੁਹਾਡੇ ਨਾਲ ਹੀ ਖੁਸ਼ੀਆਂ ਸਾਰੀਆਂ। ਰੱਬ ਤੈਨੂੰ ਲੰਬੀ ਉਮਰ ਦੇਵੇ, ਤੈਨੂੰ ਪਰਮਾਤਮਾ ਜ਼ਿੰਦਗੀ ਦੀ ਹਰ ਖੁਸ਼ੀ ਦੇਵੇ।
ਬੇਬੇ, ਹੁਣ ਤੂੰ ਐਵੇਂ ਨਾ ਫਿਕਰ ਕਰਿਆ ਕਰ। ਹੁਣ ਤੇਰਾ ਪੁੱਤ ਘਰ ਦੀਆਂ ਸਾਰੀਆਂ ਗਰੀਬੀਆਂ ਚੱਕ ਦੂਗਾ।
ਵੀ ਪੁੱਤ, ਮੇਰੀ ਤਾਂ ਹੁਣ ਹੋਰ ਵੀ ਉਦੋਂ ਦੁੱਗਣੀ ਉਮਰ ਵੱਧ ਜੂਗੀ। ਹੁਣ ਜਦੋਂ ਮੇਰਾ ਪੁੱਤ ਮੁਲਾਜ਼ਮ ਬਣ ਗਿਆ ਤੇ ਮੈਨੂੰ ਫਿਕਰ ਕਾਹਦਾ? ਘਰ ਦੀ ਗਰੀਬੀ ਪਰਮਾਤਮਾ ਨੇ ਚੱਕ ਦੇਣੀ ਹੈਗੀ, ਉਹਦਾ ਮਿਹਰ ਭਰਿਆ ਹੱਥ ਸਿਰ ਤੇ ਹੋ ਗਿਆ।
ਹੁਣ ਮੈਂ ਆਪਦੀ ਭੈਣ ਦੇ ਸੁਪਨੇ ਵੀ ਪੂਰੇ ਕਰੂੰਗਾ ਤੇ ਆਪਦੀ ਬੇਬੇ ਦੇ ਸੁਪਨੇ ਵੀ ਸਾਰੇ ਪੂਰੇ ਕਰੂੰਗਾ।
ਪੁੱਤ, ਮੈਨੂੰ ਤਾਂ ਤੁਹਾਡੇ ਤੇ ਹੀ ਆਸ ਹੈਗੀ ਕਿ ਪਰਮਾਤਮਾ ਬਾਬਾ ਨਾਨਕ ਆਪਣੀਆਂ ਅਰਦਾਸਾਂ ਸੁਣੇ ਤੇ ਆਪਣੇ ਘਰ ਦੀ ਗਰੀਬੀ ਚੱਕੀ ਜਾਵੇ, ਮੇਰੇ ਵੀ ਸੁੱਖ ਦੇ ਦਿਨ ਲੰਘ ਜਾਣਗੇ।
ਠੀਕ ਆ ਬੇਬੇ, ਇਹ ਮੈਂ ਖੁਸ਼ੀ ਦੀ ਗੱਲ ਆਪਣੇ ਦੋਸਤਾਂ ਨਾਲ ਸ਼ੇਅਰ ਕਰਾਵਾਂ, ਨਾਲੇ ਉਹ ਵੀ ਖੁਸ਼ੀਆਂ ਮਨਾ ਲੈਣਗੇ।
ਚੱਲ ਚੰਗਾ ਪੁੱਤ, ਧਿਆਨ ਰੱਖੀ ਆਪਦਾ। ਗੱਲ ਹੀ ਖੁਸ਼ੀ ਦੀ ਹੈ, ਦੁੱਗਣੀ ਖੁਸ਼ੀ ਵੱਧਦੀ ਹੈ ਜਦੋਂ ਆਪਾਂ ਖੁਸ਼ੀ ਕਿਸੇ ਯਾਰਾਂ ਦੋਸਤਾਂ ਨਾਲ ਵੰਡੇਗਾ ਨਾ, ਤਾਂ ਤੈਨੂੰ ਹੋਰ ਵੀ ਤਰੱਕੀ ਦੇਊਗਾ ਰੱਬ।
ਆ ਬੇਬੇ, ਹੁਣ ਐਤਕੀਂ ਤੁਹਾਡੇ ਸਾਰੇ ਸੁਪਨੇ ਪੂਰੇ ਹੋ ਜਾਣਗੇ।
ਚੱਲ ਪੁੱਤ, ਸ਼ੁਕਰ ਹੈ ਮਾਲਕ।
ਢੇਰ ਸਾਰੀਆਂ ਮੁਬਾਰਕਾਂ ਮੇਰੇ ਵੀਰੇ ਨੂੰ।
ਮੇਰੀ ਭੈਣ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਬੈਠੋ ਭੈਣ। ਤੇ ਬੇਬੇ, ਤੁਸੀਂ ਐਂ ਕਰੋ, ਤੁਸੀਂ ਬੈਠੇ ਗੱਲਾਂ ਕਰੋ ਤੇ ਮੈਂ ਨਾਲ ਤਾਂ ਤੁਹਾਡੇ ਵਾਸਤੇ ਲੈ ਕੇ ਆਵਾਂ ਡੱਬਾ ਸਪੈਸ਼ਲ ਬਰਫੀ ਤੇ ਨਾਲੇ ਮੈਂ ਆਪਣੇ ਦੋਸਤਾਂ ਨੂੰ ਖੁਸ਼ਖਬਰੀ ਇਹ ਦੇ ਆਵਾਂ।
ਤੇ ਹੋਰ ਪੁੱਤ, ਨਾਲੇ ਗੁਰਦੁਆਰਾ ਸਾਹਿਬ ਮੱਥਾ ਟੇਕ ਆਵਾਂਗੇ।
ਹਾਂ, ਮੈਂ ਆਪਣੇ ਦੋਸਤਾਂ ਨੂੰ ਖੁਸ਼ਖਬਰੀ ਦੇ ਆਇਆ। ਆ ਭੈਣ, ਅੰਦਰ ਸਾਂਭ ਕੇ ਰੱਖ ਦਿਓ ਜੀ।
ਆ ਤਾਂ ਪੁੱਤ ਵਧੀਆ।
ਬੇਬੇ, ਹੁਣ ਤਾਂ ਵੀਰਾ ਆਪਣੇ ਸਾਰੇ ਸੁਪਨੇ ਪੂਰੇ ਕਰ ਦੂਗਾ, ਨਾਲੇ ਆਪਣੇ ਘਰ ਦੀ ਗਰੀਬੀ ਵੀ ਖਤਮ ਹੋ ਜੂ।
ਹੋਰ ਪੁੱਤ ਧੀਏ, ਮੈਂ ਤਾਂ ਆਪ ਕਹਿੰਦੀ ਆ ਕਿ ਪਰਮਾਤਮਾ ਕੋਈ ਤੈਨੂੰ ਵੀ ਨੌਕਰੀ ਮਿਲ ਜੇ, ਕੋਈ ਚੰਗੇ ਘਰ ਦਾ ਮੁੰਡਾ ਮਿਲ ਜੇ, ਤਾਂ ਫਿਰ ਅਸੀਂ ਤੇਰੇ ਵੀ ਹੱਥ ਪੀਲੇ ਕਰ ਦਈਏ, ਤਾਂ ਸਾਨੂੰ ਵੀ ਸੌਖਾ ਹੋ ਜੇ, ਤੂੰ ਆਪਦੇ ਘਰੇ ਸੌਖੀ ਰਵੇਂ ਤਾਂ ਚੱਲ ਸਾਡੀ ਜ਼ਿੰਦਗੀ ਸੌਖੀ ਹੋ ਜੂਗੀ।
ਮੈਨੂੰ ਤਾਂ ਬਹੁਤ ਸਾਰੀ ਖੁਸ਼ੀ ਹੋਈ ਕਿ ਆਪਣਾ ਵੀਰਾ ਫੌਜ 'ਚ ਭਰਤੀ ਹੋ ਗਿਆ।
ਤੇ ਹੋਰ ਪੁੱਤ, ਮੈਨੂੰ ਵੀ ਬਥੇਰੀ ਖੁਸ਼ੀ ਹੋਈ, ਰੱਬ ਅੱਗੇ ਅਰਦਾਸਾਂ ਕਰਦੀ ਰਹੀ ਕਿ ਕਿਤੇ ਸਾਡੇ ਤੇ ਵੀ ਸੌਖੇ ਦਿਨ।
ਹੁਣ ਤਾਂ ਆਪਣਾ ਵੀਰ ਜੀ ਵੀ ਜਲਦੀ ਟ੍ਰੇਨਿੰਗ ਤੇ ਜਾ ਰਹੇ ਆ ਜੀ।
ਤੇ ਹੋਰ ਪੁੱਤ, ਮੈਨੂੰ ਤਾਂ ਆਪ
ਬੜੀਆਂ ਰੌਣਕਾਂ ਲੱਗੀਆਂ, ਕਾਹਦੀਆਂ ਖੁਸ਼ੀਆਂ ਮਨਾਈ ਜਾਂਦੇ ਆ ਭਰਜਾਈ?
ਤਾਇਆ ਜੀ, ਗੱਲ ਹੀ ਖੁਸ਼ੀਆਂ ਦੀ ਆ ਜੀ, ਸਾਡੇ ਵੀਰ ਜੀ ਭਰਤੀ ਹੋ ਗਏ।
ਬੜੀ ਖੁਸ਼ੀ ਦੀ ਗੱਲ ਆ ਫਿਰ ਤਾਂ।
ਤੇ ਹੋਰ ਬਾਈ ਜੀ, ਤੁਹਾਨੂੰ ਵੀ ਵਧਾਈਆਂ।
ਤਾਇਆ ਜੀ, ਤੁਸੀਂ ਬੈਠੋ, ਮੈਂ ਚਾਹ
ਉਹ ਬਸ ਬਸ ਰਮਣੇ ਪੁੱਤ, ਬਸ।
ਬਹਿ ਜਾਓ ਬਾਈ ਜੀ, ਕੋਈ ਨਹੀਂ, ਚਾਹ ਬਣਾਉਂਦੇ।
ਮੈਂ ਤੇਰੀ ਤਾਈ ਨੂੰ ਜਾ ਕੇ ਖੁਸ਼ਖਬਰੀ ਦਿੰਨਾ ਏ।
ਨਹੀਂ ਨਹੀਂ, ਬਹਿ ਜਾਓ ਤਾਇਆ ਜੀ, ਚਾਹ ਬਣਾ ਲੈ ਆਉਂਦੇ ਹੀ।
ਬਸ ਬਸ ਪੁੱਤ ਰਮਣੇ। ਉਹ ਪ੍ਰੀਤੋ, ਪ੍ਰੀਤ ਕੁਰੇ, ਪ੍ਰੀਤੋ, ਪ੍ਰੀਤ ਕੁਰੇ, ਉਹ ਕਿੱਥੇ ਮਰ ਗਈ ਏ ਪ੍ਰੀਤ ਕੁਰੇ?
ਕੀ ਗੱਲ ਹੋ ਗਈ ਜੀ? ਤੇ ਘਰ ਸਾਰਾ ਸਿਰ ਤੇ ਚੱਕਣਾ ਲਿਆਗਾ।
ਉਹ ਗੱਲ ਹੀ ਇਹੋ ਜੀ ਆ, ਜੇ ਤੂੰ ਸੁਣ ਲਿਆ ਨਾ, ਤੂੰ ਵੀ ਸਾਰਾ ਘਰ ਸਿਰ ਤੇ ਚੱਕ ਲੇਂਗੀ।
ਨਾ ਇਹ ਕਿਹੜੀ ਗੱਲ ਆ ਜਿਹੜੀ ਮੈਂ ਸਾਰਾ ਘਰ ਸਿਰ ਤੇ ਹੀ ਗੱਲ ਸੁਣ ਕੇ ਚੱਕ ਲੂੰਗੀ?
ਆਇਆ, ਬੈਠ ਜਾ, ਤੈਨੂੰ ਦੱਸਦਾ।
ਹਾਂ, ਮੈਨੂੰ ਹੁਣ ਦੱਸ, ਤੂੰ ਕਿਹੜੀ ਗੱਲ ਇਹੋ ਜਿਹੀ ਲੈ ਕੇ ਆਇਆ ਬਾਹਰੋਂ ਜਿਹੜੀ ਮੇਰੇ ਸੁਣ ਕੇ ਪੈਰਾਂ ਥੱਲੇ ਜ਼ਮੀਨ ਨਿਕਲ ਜੱਗੀ?
ਉਹ ਹਾਂ ਹਾਂ, ਦੱਸਦਾ। ਉਹ ਆਪਣੇ ਸ਼ਰੀਕ ਦਾ ਪੁੱਤ ਨੇ ਨਾ ਲਾਡੀ।
ਹਾਂ ਹਾਂ, ਤੇਰੇ ਭਰਾ ਦਾ ਮੁੰਡਾ ਜਿਹੜਾ ਤੇਰਾ ਭਤੀਜਾ ਲਾਡੀ, ਉਹਨੂੰ ਕੀ ਹੋਇਆ?
ਹੋਇਆ ਤਾਂ ਕੁਝ ਨਹੀਂ, ਉਹ ਜਲਦੀ ਹੋਣ ਵਾਲਾ ਹੈ।
ਸਾਫ਼ ਸਾਫ਼ ਦੱਸ, ਕੀ ਬੁਝਾਰਤਾਂ ਪਾਈ ਜਾਂਦਾ?
ਸਾਫ ਸਾਫ ਸੁਣ ਲੈ, ਆਪਣੇ ਸ਼ਰੀਕ ਦਾ ਪੁੱਤ ਨੇ ਲਾਡੀ, ਉਹਨੂੰ ਡਿਊਟੀ ਮਿਲ ਗਈ ਹੈ ਤੇ ਪਰਸੋਂ ਉਹਨੇ ਜਾਣਾ ਹੈ। ਜੇ ਉਹਨੂੰ ਡਿਊਟੀ ਮਿਲ ਗਈ, ਆਪਣੀ ਤਾਂ ਜ਼ਮੀਨ ਗਈ ਹੱਥੋਂ, ਆਪਣੇ ਹੱਥੋਂ ਦਾ ਸਭ ਕੁਝ ਗਿਆ ਤੇ ਆਪਣੇ ਸਾਰਾ ਕੀਤੇ ਕਰਾਏ ਤੇ ਪਾਣੀ ਫਿਰ ਜਾਣਾ।
ਇੱਕ ਗੱਲ ਹੋਰ ਆ ਜੀ, ਜਦੋਂ ਮੇਰੇ ਪੁੱਤ ਦਾ ਨੀ ਨਾ ਕੁਝ ਬਣਿਆ ਤੇ ਬਣਨ ਆਪਾਂ ਉਹਨਾਂ ਦਾ ਵੀ ਨੀ ਦੇਣਾ ਕੁਛ।
ਤੇਰੇ ਪੁੱਤ ਨੂੰ ਨਸ਼ਾ 'ਚ ਵੇਲ ਮਿਲੇ ਤਾਂ ਫੇਰ ਐ। ਤੇਰਾ ਲਾਡਲਾ ਹੈ ਕਿੱਥੇ?
ਉਹ ਜੀ ਮੈਨੂੰ ਦੱਸ ਕੇ ਗਿਆ, ਉਹ ਆਪਦੇ ਯਾਰਾਂ ਦੋਸਤਾਂ ਕੋਲੇ ਗਿਆ ਹੋਇਆਗਾ।
ਉਹ ਵੇਂਦੀ ਜਾ ਹੁਣ, ਇਹਦੇ ਵਾਲਾ ਕੰਮ ਤਾਂ ਆਪਣਾ ਪੰਮਾ ਪੁੱਤ ਹੀ ਕਰੂਗਾ।
ਚੱਲ ਰਾਮ ਸਿੰਘ ਬਾ, ਇਹਨਾਂ ਨੇ ਬਹੁਤ ਗੁੰਡੇਗਰਦੀ ਕੀਤੀ, ਇਹਨਾਂ ਨੇ ਬਹੁਤ ਇਹਨਾਂ ਨੇ ਬਦਮਾਸ਼ੀ ਕੀਤੀ। ਇਹਨਾਂ ਨੂੰ ਲੈ ਕੇ ਚੱਲ, ਇਹਨਾਂ ਦੇ ਲਾਉਣੇ ਚਾਰ ਚਾਰ ਪਟੇ। ਬਾ ਇਹਨਾਂ ਨੂੰ ਜਲਦੀ ਭਾਗ।
ਹਾਂ ਵੀ ਬੱਲੇ ਲਾਡੀ, ਹਾਂ ਵੀ ਬਲਾ ਦਿਨਾਂ ਬਾਅਦ ਮਿਲਿਆ, ਹੋਰ ਕਿਵੇਂ ਠੀਕ ਆ?
ਹੋਰ ਜੀ ਮੁਲਾਜ਼ਮੋ? ਵਧੀਆ ਵਧੀਆ, ਤੁਸੀਂ ਸੁਣਾਓ?
ਕਾਇਮ ਆ?
ਵਧੀਆ ਵਧੀਆ, ਕਿਰਪਾ। ਹੋਰ ਸੁਣਾ?
ਹੋਰ ਤੇ ਇਥੋਂ ਪਾਲਟੀ ਲੈਣੀ ਸੀਗੀ।
ਪਾਰਟੀ ਜ਼ਰੂਰ ਹੈ, ਬਸ ਮੈਂ ਤਾਂ ਤੁਹਾਡੇ ਵੱਲ ਨਹੀਂ ਆਇਆ ਸੀਗਾ ਬਾਈ।
ਅੱਛਾ, ਹੋਰ?
ਮੈਂ ਕਿਹਾ ਦੇ ਅੱਗੇ ਭਰਾਵਾਂ ਨੂੰ ਖੁਸ਼ਖਬਰੀ।
ਹੋਰ ਠੀਕ ਠਾਕ ਆ?
ਹਾਂ ਵਧੀਆ ਬਾਈ, ਵਧੀਆ ਵਧੀਆ।
ਕੈਮਰੇ ਨਾਲ
ਹੋਰ ਫਿਰ ਮੁਲਾਜ਼ਮੋ ਕਿਹੜੀ ਛਾਪੇਮਾਰੀ ਤੇ ਫਿਰਦੇ ਆ ਸਾਡੇ ਪਿੰਡ?
ਛਾਪੇ ਮਾਰੇ ਬਹੁਤ, ਤੁਹਾਡੇ ਪਿੰਡ ਦੇ ਵਿੱਚ ਨਸ਼ਾ ਬਹੁਤ ਵਧਿਆ ਵਾ, ਤਿੰਨ ਚਾਰ ਫੜੀ ਬੈਠਾ ਜਾਂਦੀ।
ਹਾਂ ਇਹ ਤਾਂ ਹੈ ਯਾਰ, ਨਸ਼ਾ ਵਾਧ ਹੀ ਬਹੁਤ ਗਿਆ।
ਬਹੁਤ ਨਸ਼ਾ ਫੜੀ ਬੈਠਾ, ਨਸ਼ਾ ਬਹੁਤ ਬਹੁਤ ਬੁਰਾ ਹਾਲ ਹੋਇਆ ਪਿਆ ਤੇਰੇ ਪਿੰਡ ਦਾ। ਮੰਡੀਰ ਨਾਲ ਠੱਠ ਬਹੁਤ ਕਰਦੀ, ਕਾਲਜਾਂ ਦੇ ਮੂਹਰੇ ਪਰੇਸ਼ਾਨੀਆਂ ਬਹੁਤ ਕਰਦੀ। ਆ ਲਾਡੀ ਦੇ ਲਾ ਤਿੰਨ ਚਾਰ ਲਫੰਗੇ ਜੇ ਚੱਕੇ ਆ ਤੇਰੇ ਪਿੰਡ ਦੇ, ਬਹੁਤ ਨਸ਼ੇ ਵਧੇ ਪਏ, ਦੇਖ ਕਿੱਡਾ ਬੁਰਾ ਹਾਲ ਕੀਤਾ ਪਿਆ ਇਹਨਾਂ ਨੇ। ਕਾਲਜ ਦੇ ਮੂਹਰੋਂ ਲਿਆਂਦੇ ਚੱਕ ਕੇ ਤਿੰਨ ਵਾਰ।
ਉਹ ਪੰਮੇ ਤੂੰ ਕਿਵੇਂ ਬਾਈ?
ਇਹਨਾਂ ਨੂੰ ਜਾਣਦੇ?
ਹਾਂ, ਇਹ ਮੇਰੇ ਚਾਚੇ ਦਾ ਮੁੰਡਾ, ਮੇਰਾ ਭਰਾ ਹੈ। ਇਹ ਕਿਹੜੇ ਕੇਸ ਚ ਫੜ ਕੇ ਲਿਆਂਦੇ?
ਤੇਰਾ ਇਹਦਾ ਗੁੰਡਾਗਰਦੀ ਕਰਦੇ ਸੀਗੇ ਕਾਲਜ ਦੇ ਮੂਹਰੇ, ਉੱਥੋਂ ਲਿਆਂਦੇ ਚੱਕ ਕੇ, ਨਸ਼ੇ ਕਰਦੇ ਆ। ਤੈਨੂੰ ਪਤਾ ਨਹੀਂ ਕਿੰਨਾ ਬਾਰੇ?
ਨਹੀਂ ਯਾਰ, ਇਦਾਂ ਦਾ ਤਾਂ ਬਈ ਮੁੰਡਾ ਹੈ ਨਹੀਂ, ਤੁਹਾਨੂੰ ਭੁਲੇਖਾ ਲੱਗ ਗਿਆ ਹੋਣਾ।
ਮੇਰੇ ਭੁਲੇਖਾ ਕਿਉਂ ਲੱਗ ਗਿਆ? ਤਿੰਨ ਚਾਰ ਕੰਪਲੇਂਟਾਂ ਆਈਆਂ ਇਹਨਾਂ ਤੇ, ਅੱਕ ਕੇ ਅੱਜ ਆ ਲਿਆਂਦੇ ਇਹਨਾਂ ਨੂੰ, ਚੱਕਿਆ ਇਹਨਾਂ ਨੂੰ।
ਨਹੀਂ ਜਰਨੈਲ ਸਿੰਘ, ਮੇਰਾ ਭਰਾ ਇਦਾਂ ਦਾ ਨਹੀਂ ਹੋ ਸਕਦਾ, ਤੁਹਾਨੂੰ ਕੋਈ ਜ਼ਰੂਰ ਗਲਤਫਹਿਮੀ ਹੋਈ ਹੋਣੀ ਆ।
ਏਦਾਂ ਕੋਈ ਨਹੀਂ, ਕੋਈ ਨਹੀਂ, ਉੱਥੇ ਆ ਜੀ, ਕੋਈ ਨਹੀਂ ਪੁੱਛ ਲਾਂਗੇ ਇਹਨਾਂ ਤੇ ਵੀ ਇਦਾਂ ਦਾ ਕਿਉਂ ਨਹੀਂ ਗਾ।
ਨਹੀਂ, ਤੁਸੀਂ ਇਦਾਂ ਨਾ ਕਰੋ, ਸਾਡੀ ਬਹੁਤ ਬੇਇੱਜ਼ਤੀ ਹੋ ਜਾਣੀ ਹੈ। ਤੁਸੀਂ ਪਲੀਜ਼ ਮੇਰੇ ਕਰਕੇ ਇਹਨੂੰ ਇੱਕ ਵਾਰੀ ਛੱਡ ਦਿਓ, ਮੈਂ ਮਾਫੀ ਮੰਗਦਾ। ਜੇ ਅੱਗੇ ਤੋਂ ਕੋਈ ਇਦਾਂ ਦੀ ਗਲਤੀ ਕਰੂਗਾ ਤਾਂ ਇਹਨੂੰ ਮੈਂ ਤੁਹਾਡੇ ਕੋਲੇ ਲੈ ਕੇ ਆਊਂ। ਇੱਕ ਵਾਰੀ ਮੇਰੇ ਕਹਿਣ ਤੇ ਇਹਨੂੰ ਛੱਡ ਦੇ ਪਲੀਜ਼।
ਚਲੋ ਕੋਈ ਗੱਲ ਨਹੀਂ, ਫਿਰ ਤੂੰ ਦੇਖ ਲੈਂਦੇ ਆ, ਫਿਰ ਕੋਈ ਗੱਲ ਨਹੀਂ।
ਜਰਨੈਲ ਸਿੰਘ, ਤੁਸੀਂ ਦੇਖੋ, ਮੈਂ ਤਾਂ ਤੁਹਾਡੇ ਨਾਲ ਪੜ੍ਹਿਆ ਲਿਖਿਆ, ਤੁਹਾਡਾ ਬਚਪਨ ਦਾ ਦੋਸਤ ਹਾਂ, ਤੇ ਪਰ ਮੈਂ ਇਹਦੀ ਗਰੰਟੀ ਮੈਂ ਲੈਣਾ, ਇਦਾਂ ਦਾ ਮੁੰਡਾ ਨਹੀਂ ਹੈ, ਤੁਹਾਨੂੰ ਕੋਈ ਗਲਤਫਹਿਮੀ ਹੋ ਗਈ ਹੋਣੀ ਹੈ ਜ਼ਰੂਰ।
ਨਹੀਂ, ਗਲਤ ਮੈਂ ਵੀ ਨਾ ਨਹੀਂ, ਮੈਨੂੰ ਤਿੰਨ ਚਾਰ ਕੰਪਲੇਂਟਾਂ ਆਈਆਂ ਇਹਨਾਂ ਦੀਆਂ, ਕਾਲਜ ਦੇ ਮੂਹਰੋਂ ਚੱਕੇ ਆ ਇਹਨਾਂ ਨੂੰ। ਬਾਕੀ ਦਾ ਉਹਨਾਂ ਨੂੰ
ਮੈਂ ਅੱਗੇ ਤੋਂ ਕੋਈ ਗਲਤੀ ਕਰੂਗਾ ਤਾਂ ਮੈਂ ਤੁਹਾਨੂੰ ਆਪ ਲੈ ਕੇ ਆਊਂ ਇਹਦੇ ਨੂੰ।
ਕੋਈ ਗੱਲ ਨਹੀਂ, ਆਪਦੇ ਭਰਾ ਨੂੰ ਪੁੱਛ ਸਕਦਾ ਤੂੰ, ਗਲਤੀ ਕੀਤੀ ਇਹਨੇ ਤਾਂ ਹੀ ਚੱਕੇ ਆ ਇਹ।
ਲਾਡੀ ਬਾਈ ਬਚਾ ਲਾ, ਮੈਂ ਇਦਾਂ ਦਾ ਕੋਈ ਕੰਮ ਨਹੀਂ ਕੀਤਾ ਬਾਈ, ਇੱਕ ਵਾਰੀ ਬਚਾ ਲਾ ਬਾਈ।
ਬਾਈ ਇਹਦੀ ਜ਼ਿੰਮੇਵਾਰੀ ਮੈਂ ਲੈਣਾ।
ਇਹ ਨਸ਼ੇ ਵਰਤਦੇ, ਨਸ਼ੇ ਖਾਂਦੇ ਆ, ਇਹ ਗੁੰਡਾਗਰਦੀ ਕਰਦੇ ਆ, ਕਾਲਜ ਦੇ ਮੂਹਰੇ ਕੁੜੀਆਂ ਨੂੰ ਛੇੜਦੇ ਆ, ਧੀਆਂ ਭੈਣਾਂ ਨਹੀਂ ਸਮਝਦੇ ਗੇ ਇਹ।
ਮੈਂ ਮੰਨਦਾ ਬਾਈ ਨਸ਼ੇ ਤਾਂ ਜ਼ਰੂਰ ਕਰਦਾ ਹੋਊ, ਪਰ ਕੁੜੀਆਂ ਨੂੰ ਨਹੀਂ। ਅੱਗੇ ਤੋਂ ਕੋਈ ਵੀ ਇਦਾਂ ਦੀ ਗਲਤੀ ਕਰੂਗਾ ਇਹਨੂੰ ਮੈਂ ਲੈ ਕੇ ਆਊਂ। ਐਕਚੁਅਲੀ ਮੇਰੀ ਜ਼ਿੰਮੇਵਾਰੀ ਤੇ ਇੱਕ ਵਾਰ ਛੱਡ ਦੇ ਇਹਨੂੰ, ਮੇਰਾ ਭਰਾ ਬਣਦਾ।
ਛੱਡ ਤਾਂ ਦਿੰਨੇ ਆ, ਜੇ ਅੱਗੇ ਤੋਂ ਕੋਈ ਲਾਂਭਾ ਆ ਗਿਆ ਤੇ ਤੂੰ ਦੇਖ ਲੈ, ਮੈਂ ਸਿੱਧਾ ਪਰਚਾ ਪਾਉਂਗਾ ਇਹਨਾਂ ਤੇ।
ਬਸ ਮੈਂ ਜ਼ਿੰਮੇਵਾਰੀ ਲੈਣਾ ਇਹਦੀ।
ਠੀਕ ਹੈ।
ਚੰਗਾ ਬਾਈ।
ਚੱਲ ਆ ਬਾਹਰ। ਤੂੰ ਕੁਛ ਮਾੜਾ ਮੋਟਾ ਤਾਂ ਸੋਚ ਲੈਂਦਾ, ਆ ਕਿਹੜੇ ਕੰਮਾਂ 'ਚ ਪਏ ਆ ਹੈਂ।
ਨਹੀਂ ਬਾਈ, ਗਲਤੀ ਹੋ ਗਈ ਬਾਈ।
ਲਾਡੀ, ਤੇਰੇ ਕਰਕੇ ਛੱਡਦਾ, ਅੱਗੇ ਤੋਂ ਕੋਈ ਗਲਤੀ ਨਹੀਂ ਹੋਣੀ ਚਾਹੀਦੀ ਇਹਨਾਂ ਦੇ। ਜੇ ਅੱਗੇ ਤੋਂ ਹੋਇਆ ਨਾ, ਮੈਂ ਸਿੱਧਾ ਜੇਲ੍ਹ ਭੇਜੂੰਗਾ ਇਹਨਾਂ ਨੂੰ।
ਸੁਣ ਗਿਆ ਹੁਣ?
ਠੀਕ ਆ ਬਾਈ, ਇਸ ਤੋਂ ਬਾਅਦ ਕੋਈ ਗਲਤੀ ਨਹੀਂ ਕਰਦਾ ਬਾਈ।
ਚਲੋ ਆਜੋ, ਤੁਸੀਂ ਵੀ ਨਿਕਲੋ ਬਾਹਰ, ਚਲੋ ਜਾਣਦੇ ਸਾਨੂੰ। ਅੱਗੇ ਤੋਂ ਕੋਈ ਲਾਂਭਾ ਆ ਗਿਆ ਨਾ ਜਾਂ ਕੋਈ ਕੰਪਲੇਂਟ, ਹਿਸਾਬ ਲਾ ਲਓ ਤੁਸੀਂ ਆਪਦਾ, ਸਿੱਧਾ ਜੇਲ੍ਹ ਠੋਕੂੰਗਾ, ਸਿੱਧਾ ਜੇਲ੍ਹ ਭੇਜੂੰਗਾ, ਠੀਕ ਹੈ? ਤੇ ਆਪਦਾ ਸਿਆਣੇ ਬਣ ਜਾਓ। ਇਹਦੇ ਕਰਕੇ ਤੁਹਾਨੂੰ ਛੱਡਿਆ, ਲਾਡੀ ਦਾ ਕਰਕੇ ਛੱਡਿਆ ਇਹ, ਕਿਉਂਕਿ ਸਾਡਾ ਯਾਰ ਦੋਸਤ ਹੈ। ਅੱਗੇ ਤੋਂ ਤੁਹਾਡਾ ਕੋਈ ਲਾਂਭਾ ਆਇਆ ਤੇ ਹਿਸਾਬ ਲਾ ਲਓ, ਸਿੱਧਾ ਜੇਲ੍ਹ ਠੋਕ। ਮੈਂ ਨਹੀਂ ਦੇਖਣਾ ਮੇਰਾ ਯਾਰ ਹੈ ਦੋਸਤ, ਮੈਂ ਕਾਨੂੰਨ ਦਾ ਪਾਬੰਦ ਆ। ਦੇਖੋ ਆਪਦੇ ਭਰਾ ਬਾਰੇ ਦੇਖੋ ਕਿੱਡੀ ਪੋਸਟ ਤੇ ਪਹੁੰਚ ਗਿਆ, ਪੜ੍ਹ ਲਿਖ ਕੇ ਜੌਬ ਲੱਗ ਗਈ ਇਹਦੀ। ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ, ਤੁਸੀਂ ਵੀ ਇਹਦੇ ਵੱਲ ਦੇਖ ਕੇ ਸੋਚੋ ਤੁਸੀਂ ਕਿਹੜੇ ਕੰਮਾਂ ਦੇ ਵਿੱਚ ਵੜ ਗਏ ਆ। ਹੈ ਇਹਦੇ ਵੱਲ ਦੇਖੋ, ਸਾਡੇ ਨਾਲ ਹੀ ਪੜਿਆ ਤੇ ਵਧੀਆ ਥਾਂ ਦੀ ਮਹਾਰਾਜ ਨੇ ਇਹਦੀ ਚੰਗੀ ਸੁਣੀ ਹੈ। ਤੁਸੀਂ ਨਿਗਾਹ ਰੱਖੋ, ਨਸ਼ਿਆਂ 'ਚ ਵੜੇ ਰਹਿੰਦੇ, ਕੁਛ ਨਹੀਂ ਪਿਆ ਨਸ਼ਿਆਂ 'ਚ ਤੇ ਇਹ ਮੰਡੀਰ ਕੰਮ ਦੇ ਵਿੱਚ ਕੁਛ ਨਹੀਂ ਪਿਆਗਾ। ਸਿਆਣੇ ਬਣ ਜਾਓ। ਆਹ ਦੇਖੋ, ਇਹਦੇ ਵੱਲ ਸੋਚੋ, ਸ਼ਰਮ ਹੋਣੀ ਚਾਹੀਦੀ ਹੈ ਤੁਹਾਨੂੰ। ਦੇਖੋ, ਇਹਨੂੰ ਦੇਖ ਕੇ ਚੱਲੋ ਤੁਸੀਂ ਵੀ ਬਾਈ ਸਾਡਾ ਕਿਹੜੇ ਲੈਵਲ ਤੇ ਜਾ ਰਿਹਾ ਤੇ ਉਹ ਦੂਜਾ ਬਾਈ ਕਿਹੜੇ ਲੈਵਲ ਤੇ ਆ। ਸਾਡੇ ਨਾਲ ਹੀ ਰਹਿੰਦਾ ਸੀਗਾ ਇਹ, ਅਸੀਂ ਇਕੱਠੇ ਸੀਗੇ, ਇਕੱਠੇ ਯਾਰ ਸੀਗੇ ਅਸੀਂ। ਸਿਆਣੇ ਬਣ ਜਾਓ ਕੁਛ।
Sorry sir, sorry, sorry sir, ਗਲਤੀ ਹੋ ਗਈ ਜੀ।
ਬਸ ਸਿਆਣੇ ਬਣ ਜਾਓ ਅੱਗੇ ਤੋਂ।
ਠੀਕ ਹੈ ਜੀ ਮੁਲਾਜ਼ਮੋ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਨ੍ਹਾਂ ਨੇ ਮੇਰੀ ਲਾਜ ਰੱਖੀ।
ਕੋਈ ਗੱਲ ਨੀ। ਅੱਜ ਤਾਂ ਮੈਨੂੰ ਹੈਗਾ ਥੋੜਾ ਥਾਣੇ ਕੰਮ ਹੈ ਤੇ ਕੋਈ ਨਹੀਂ, ਬਹਿ ਕੇ ਆਪਾਂ ਗੱਲ ਕਰਾਂਗੇ, ਨਾਲੇ ਪਾਰਟੀ ਲੈਵਾਂਗੇ ਫਿਰ।
ਆਜੋ ਤੁਸੀਂ ਸ਼ਾਮ ਨੂੰ ਘਰੇ, ਨਾਲੇ ਬੇਬੇ ਤੁਹਾਨੂੰ ਯਾਦ ਕਰਦੀ ਸੀ ਤੇ ਆਇਓ ਮਿਲ ਕੇ।
ਕੋਈ ਗੱਲ ਨਹੀਂ, ਓਕੇ ਜੀ।
ਠੀਕ ਹੈ ਜੀ।
ਚੰਗਾ ਵੀ ਲਾਡੀ, ਓਕੇ, ਖਿਆਲ ਰੱਖੀ।
ਮੈਂ ਵੀਰ, ਆਪਣੇ ਪਿਓ ਦਾਦੇ ਨੇ ਨਹੀਂ ਇਹ ਖੱਟੀ ਖੱਟੀ ਜਿਹੜੀ ਅੱਜ ਤੂੰ ਕਰਤੀ ਹੈ, ਬਹੁਤ ਗਲਤ ਗੱਲ ਆ ਤੇਰੇ ਵਾਸਤੇ। ਆ ਮੰਡੀਰਾਂ ਦਾ ਛੱਡ ਦੇ ਖਹਿੜਾ, ਕੀ ਦਿੰਦੇ ਆ ਤੈਨੂੰ?
ਨਹੀਂ ਬਾਈ, ਇਹ ਤੋਂ ਬਾਅਦ ਨਹੀਂ ਕਰਦਾ, ਇਹ ਤੋਂ ਬਾਅਦ ਨਹੀਂ ਰਲਦਾ ਬਾਈ।
ਇਹ ਜਿਹੜੀ ਮੰਡੀਰ ਹੁੰਦੀ ਹੈ ਨਾ, ਇਹ ਨਸ਼ੇ ਤੱਕ ਹੀ ਇਹਨਾਂ ਨੂੰ ਮਤਲਬ ਹੁੰਦਾ, ਕੋਈ ਕਿਸੇ ਦਾ ਸਕਾ ਨਹੀਂ ਹੁੰਦਾਗਾ, ਸਾਰਿਆਂ ਨੂੰ ਨਸ਼ੇ ਤੱਕ ਹੀ ਹੁੰਦੀ ਆ। ਤੂੰ ਮੇਰੀ ਗੱਲ ਅੱਜ ਦੀ ਯਾਦ ਰੱਖੀ, ਤੂੰ ਵੇਲੇ ਨੂੰ ਪਛਤਾਏਂਗਾ ਤੂੰ, ਪਰ ਅੱਗੇ ਤੇਰੀ ਜ਼ਿੰਦਗੀ ਆ, ਸਮਝ ਜਾਏਗਾ ਤਾਂ ਬਹੁਤ ਵਧੀਆ ਰਹੂਗਾ, ਨਾ ਸਮਝੇਗਾ ਤਾਂ ਪੰਮਿਆਂ ਦੇਖ ਲੈ ਫਿਰ ਕੀ ਹੋਇਆ ਹੈ। ਕਿੰਨੀਆਂ ਮੌਤਾਂ ਹੋਈਆਂ ਆਪਣੇ ਪਿੰਡ ਚਿੱਟੇ ਕਰਕੇ। ਸੰਭਲ ਜਾ ਕੋ,
ਸੌਰੀ ਬਾਈ, ਗਲਤੀ ਹੋ ਗਈ।
ਆਪਣੇ ਬਾਪੂ ਕੰਨੀ ਦੇਖ ਯਾਰ, ਆਪਣੀ ਮਾਂ ਕੰਨੀ ਦੇਖ। ਚਲੋ ਤੇਰੀ ਮਰਜ਼ੀ,
ਇਹ ਤੋਂ ਬਾਅਦ ਨਹੀਂ ਰਲਦਾ ਬਾਈ।
ਮੇਰਾ ਤਾਂ ਕੰਮ ਤੈਨੂੰ ਸਮਝਾਉਣਾ ਸੀਗਾ, ਸਮਝ ਜਾਏਗਾ ਤਾਂ ਠੀਕ ਹੈ, ਨਹੀਂ ਨਾ ਸਮਝੇਗਾ ਤਾਂ ਚੱਲ ਬੈਠ, ਤੈਨੂੰ ਘਰ ਛੱਡ ਦਿਆਂ।
ਵੀਰਾ ਕਿੱਥੇ ਗਿਆ ਸੁਬਾਹ ਦਾ?
ਉਹ ਪੁੱਤ ਸੁਬਾਹ ਦਾ ਗਿਆ ਹੋਇਆ ਸੀ ਆਪਦੇ ਦੋਸਤਾਂ ਨੂੰ ਖੁਸ਼ਖਬਰੀ ਦੇਣਾ ਕਿ ਮੈਂ ਖੁਸ਼ਖਬਰੀ ਦੇ ਕੇ ਆਉਣਾ, ਤੇ ਹਜੇ ਤੱਕ ਆਇਆ ਹੀ ਨਹੀਂ ਹੈਗਾ।
ਹਾਂਜੀ।
ਮੈਂ ਤਾਂ ਆਪ ਉਡੀਕੀ ਜਾਂਦੀ ਸੀਗੀ। ਤੇ ਪੁੱਤ ਮੈਂ ਤੈਨੂੰ ਐ ਕਹਿੰਦੀ ਸੀ ਕਿ ਨਾਲੇ ਤਾਂ ਹੁਣ ਰੁੱਤ ਪਿੰਨੀਆਂ ਦੀ ਐ ਤੇ ਗਜਰੇਲਾ ਤੇਰਾ ਵੀਰ ਬਹੁਤ ਸ਼ੌਕੀਨ ਆ, ਨਾਲੇ ਤਾਂ ਆਪਾਂ ਪਿੰਨੀਆਂ ਵੱਟ ਕੇ ਦੇ ਦਈਏ ਉਹਨੂੰ, ਤੇ ਨਾਲੇ ਪੁੱਤ ਆਪਾਂ ਗਜਰੇਲਾ ਬਣਾ ਲਈਏ।
ਹਾਂਜੀ। ਹਾਂਜੀ।
ਤੇ ਉਹ ਤਾਂ ਬਾਹਰਲਾ ਖਾਣਾ ਖਾਂਦਾ ਨਹੀਂ, ਉੱਥੇ ਬਾਹਰਲਾ ਖਾਣਾ ਕਿੱਥੋਂ ਖਾਊਗਾ?
ਹਾਂਜੀ।
ਤੇ ਮੁੜ ਕੇ ਤੈਨੂੰ ਪਤਾ ਬਾਹਰਲੀਆਂ ਚੀਜ਼ਾਂ ਤਲੀਆਂ ਫਲੀਆਂ ਖਾ ਕੇ ਮੁੜ ਕੇ ਸਿਹਤ ਨੂੰ ਨੁਕਸਾਨ ਕਰਦਾਗਾ, ਉਹਨੇ ਨਹੀਂ ਖਾਣਾ।
ਹਾਂਜੀ।
ਤੇ ਪੁੱਤ ਆਪਾਂ ਤਿਆਰੀ ਕਰੀਏ ਵੀਰ ਵਾਸਤੇ ਆਉਣ ਦੀ।
ਠੀਕ ਹੈ। ਉਹ ਵੇ ਵੀਰਾ ਆ ਹੀ ਆਂਦਾ ਪਿਆ ਗਾ। ਵੀਰੇ ਨੂੰ ਯਾਦ ਕਰੀ ਜਾਂਦੇ ਸੀ, ਉਹ ਵੀ ਵੀਰਾ ਆ ਹੀ ਗਿਆ।
ਚੱਲ ਚੰਗਾ, ਸ਼ੁਕਰ ਆ, ਆ ਗਿਆ।
ਹੋਰ ਮਾਤਾ, ਕਿਹੜੀਆਂ ਗੱਲਾਂ ਕਰੀ ਜਾਂਦੇ ਹੋ?
ਠੀਕ ਆ ਪੁੱਤ। ਬਸ ਪੁੱਤ ਤੇਰੀਆਂ ਹੀ ਤਿਆਰੀਆਂ ਕਰੀ ਜਾਂਦੀ ਸੀ। ਮੈਂ ਭੈਣ ਨੂੰ ਕਹੀ ਜਾਂਦੀ ਸੀ, ਮੈਂ ਕਹਿੰਦਾ ਤਾਂ ਗਜਰੇਲਾ ਬਣਾ ਦਈਏ ਵੀਰ ਵਾਸਤੇ ਤੇ ਨਾਲੇ ਪਿੰਨੀਆਂ ਵੱਟ ਦਈਏ, ਕਿਉਂਕਿ ਮੈਂ ਕਿਹਾ ਪਿੰਨੀਆਂ ਦਾ ਬਾਹਲਾ ਸ਼ੌਕੀਨ ਆ।
ਹਾਂ, ਉਹ ਬੇਬੇ ਕਾਹਨੂੰ ਇੰਨੀ ਖੇਚਲ ਕਰੀ ਜਾਂਦੇ ਹੋ ਤੁਸੀਂ?
ਨਹੀਂ ਪੁੱਤ, ਜਿੰਨਾ ਚਿਰ ਮਾਂ ਜਿਉਂਦੀ ਹੁੰਦੀ ਆ ਨਾ, ਮਾਂ ਪਿਓ ਦੇ ਸਿਰ ਤੇ ਹੀ ਖਾਣੇ ਸ਼ੌਂਕ ਪੂਰੇ ਹੁੰਦੇ ਹੁੰਦੇ ਆ।
ਇਹ ਤਾਂ ਹੈ। ਮਾਂ।
ਵੀਰ ਜੀ ਕਿੱਥੇ ਲਾਇਆ ਤੁਸੀਂ ਇੰਨਾ ਟਾਈਮ?
ਉਹ ਭੈਣ ਰਮਨ, ਮੈਂ ਗਿਆ ਸੀ ਆਪਣੇ ਦੋਸਤ ਜੱਗੇ ਕੰਨੀ।
ਠੀਕ ਹੈ ਵੀਰ ਜੀ।
ਜਦੋਂ ਮੈਂ ਜੱਗੇ ਨੂੰ ਮਿਲ ਕੇ ਵਾਪਸ ਆਉਣ ਲੱਗਿਆ, ਜੋ ਮੈਂ ਦੇਖਿਆ ਤੇ ਜੱਗਾ ਲਾਈ ਬੈਠਾ ਸੀ ਨਾਕਾ ਉੱਥੇ ਪੁਲ ਤੇ।
ਹਾਂਜੀ।
ਤੋ ਆਪਣੇ ਚਾਚੇ ਦਾ ਮੁੰਡਾ ਨੀ ਗਾ ਮੱਘਰ ਦਾ ਪੰਮਾ, ਤੇ ਉਹਨੂੰ ਫੜੀ ਬੈਠੇ ਸੀ ਉਹ।
ਹਾਂਜੀ ਵੀਰ ਜੀ। ਠੀਕ।
ਜਦੋਂ ਮੈਂ ਪੁੱਛਿਆ, ਮੈਂ ਕਿਹਾ ਇਹਨੂੰ ਕਾਹਤੋਂ ਫੜੀ ਬੈਠੇ ਆ? ਕਹਿੰਦੇ ਕਿ ਕਾਲਜ ਮੂਹਰੇ ਕੁੜੀਆਂ ਨੂੰ ਛੇੜਦਾ ਇਹ, ਤਾਂ ਉਹਨੂੰ ਫੜੀ ਬੈਠੇ ਸੀ ਉਹ। ਫਿਰ ਮੈਂ ਕਿਹਾ ਛੱਡੋ ਜੀ, ਉਹਨੂੰ ਕਹਿ ਕੇ ਦੋਸਤ ਨੂੰ, ਉਹਨੇ ਮੰਨੀ ਮੇਰੀ ਵਿਚਾਰੇ ਨੇ, ਉਹਨੂੰ ਛੁਡਾ ਕੇ ਆਇਆ। ਬਸ ਉੱਥੇ ਟਾਈਮ ਲੱਗ ਗਿਆ।
ਪੁੱਤ ਉਹਦੇ ਨਾਲ ਨਾ ਰਲਿਆ ਕਰ, ਉਹਦੇ ਐਡੇ ਚੰਗੇ ਕੰਮ ਨਹੀਂ ਹੈਗੇ।
ਉਹ ਮਾਂ, ਮੈਂ ਅੱਗੇ ਉਹਦੇ ਨਾਲ ਕਿੱਥੇ ਰਲਦਾ।
ਤੁਸੀਂ ਮੰਮੀ ਗੱਲਾਂ ਕਰੋ, ਮੈਂ ਤੁਹਾਡੇ ਲਈ ਚਾਹ ਲੈ ਕੇ।
ਚੰਗਾ ਪੁੱਤ, ਲਿਆ ਚਾਹ।
ਹਾਂ, ਚਾਹ ਲੈ ਕੇ ਆ ਭੈਣ, ਮੈਂ ਚਾਹ ਨੂੰ ਬਹੁਤ ਜੀ ਕਰੀ ਜਾਂਦਾ ਮੇਰਾ।
ਮੈਂ ਤਾਂ ਪੁੱਤ ਕਦੋਂ ਦੀ ਉਡੀਕੀ ਜਾਂਦੀ ਸੀ, ਚਾਹ ਬਣਾ ਕੇ ਰੱਖੀ ਬੈਠੀ ਆ ਤੇ ਕੱਲੀ ਦਾ ਖੁਸ਼ੀ ਚ ਪੀਣ ਨੂੰ ਜੀ ਨਹੀਂ ਕੀਤਾ, ਤੈਨੂੰ ਉਡੀਕੀ ਜਾਂਦੀ ਸੀ ਕਦੋਂ ਦੇ।
ਨਹੀਂ ਨਹੀਂ, ਤੁਸੀਂ ਪੀ ਲੈਣੀ ਸੀ ਮਾਂ ਚਾਹ।
ਪੁੱਤ ਮਾਂ ਆਪਦੇ ਧੀਆਂ ਪੁੱਤਾਂ ਤੋਂ ਬਿਨਾਂ ਚੀਜ਼ ਕਿੱਥੋਂ ਲੰਘਦੀ ਆ ਮਾਵਾਂ ਦੀ।
ਹਾਂ, ਇਹ ਤਾਂ ਹੈ ਮਾਂ।
ਮਾਂ ਤਾਂ ਫੇਰ ਵੀ ਉਡੀਕ ਹੀ ਕਰਦੀ ਰਹਿੰਦੀ ਐ, ਕੱਲੀ ਖਾਣ ਪੀ ਨਹੀਂ ਸਕਦੀ ਹੁੰਦੀ ਗੀ। ਮੈਂ ਉਡੀਕੀ ਜਾਂਦੀ ਸੀ ਵੀ ਮੇਰਾ ਪੁੱਤ ਆ ਜੇ ਤਾਂ ਇਕੱਠੇ ਬਹਿ ਕੇ ਚਾਹ ਪਾਣੀ ਪੀ ਲਈਏ।
ਉਹ ਆ ਤਾਂ ਮਾਂ ਮੈਂ ਕਦੋਂ ਦਾ ਜਾਂਦਾ, ਬਸ ਉੱਥੇ ਹੀ ਜੱਗੇ ਨੂੰ ਮਿਲ ਗਿਆ, ਵਧਾਈਆਂ ਦੇਣ ਲੱਗ ਗਿਆ। ਉਹ ਤਾਂ ਮੈਨੂੰ ਕਾਹਦਾ ਪਤਾ ਲੱਗਣਾ ਸੀ, ਉਹ ਤਾਂ ਜੱਗੇ ਨੇ ਮੈਨੂੰ ਦੱਸਿਆ, ਕਹਿੰਦਾ ਆਹ ਲਫੰਗੇ ਜੇ ਫੜੇ ਆ। ਜਦੋਂ ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਚਾਚੇ ਮੱਘਰ ਦਾ ਮੁੰਡਾ ਹੈ। ਫਿਰ ਮੈਂ ਕਿਹਾ ਚਲੋ, ਫਿਰ ਅਗਲਾ ਕਹੂਗਾ ਕੋਲੋਂ ਲੰਘ ਆਇਆ ਹੈਂ, ਛੁਡਾ ਕੇ ਨਹੀਂ ਆਇਆ। ਫਿਰ ਮੈਨੂੰ ਉਹਨੂੰ ਕਹਿਣਾ ਪਿਆ, ਮੈਂ ਕਿਹਾ ਚਲੋ ਮੇਰੇ ਕਰਕੇ ਆਈ ਛੱਡ ਦਿਓ, ਅੱਗੇ ਤੋਂ ਨਹੀਂ ਕੋਈ ਇਦਾਂ ਦੀ ਹਰਕਤ ਕਰਦਾ।
ਐਵੇਂ ਪੁੱਤ ਰਲਿਆ ਨਾ ਕਰ ਕਿਸੇ ਨਾਲ, ਐਵੇਂ ਮੁੜ ਕੇ ਤੇਰਾ ਕੰਮ ਮਸਾਂ ਬਣਿਆ, ਪਰਮਾਤਮਾ ਨੇ ਸੁਣੀ ਐ, ਕੌਣ ਕਿਸੇ ਨੂੰ ਸ਼ਰੀਕ ਜਰਦਾ ਹੁੰਦਾਗਾ।
ਹਾਂ, ਇਹ ਤਾਂ ਹੈ ਬੀਬੀ।
ਚਾਹ ਪੀ ਲੈ ਪੁੱਤ,
ਚੱਲ ਕੋਈ ਨਹੀਂ, ਜਿਉਂਦੀ ਰਵੇ ਮੇਰੀ ਭੈਣ, ਤੁਹਾਡੀਆਂ ਦੁਆਵਾਂ ਨਾਲ ਹੀ ਆ।
ਬਹਿ ਜਾ ਪੁੱਤ, ਤੂੰ ਵੀ ਪੀ ਲੈ ਚਾਹ, ਮੈਂ ਫਿਰ ਬਾਅਦ ਚ ਪੀ ਲੂੰਗੀ।
ਨਹੀਂ, ਤੁਸੀਂ ਪੀ ਲਓ, ਕੋਈ ਨਹੀਂ, ਮੈਂ ਪੀ ਲੂੰਗੀ ਜੀ।
ਪੀ ਲੂੰ, ਬਹਿ ਜਾ ਕੋਈ ਨਾ।
ਮੈਂ ਤਾਂ ਮੇਰੀ ਭੈਣ ਨੂੰ ਡਾਕਟਰ ਬਣਾਉਣਾ ਹੈ। ਇਹਦੀਆਂ ਸਾਰੇ ਸੁਪਨੇ ਹੁਣ ਪੂਰੇ ਕਰਨੇ ਆ। ਰਮਨ ਭੈਣੇ, ਹੁਣ ਤੂੰ ਟੈਨਸ਼ਨ ਨਾ ਲਿਆ ਕਰ, ਹੁਣ ਤੇਰੇ ਵੀਰ ਦੀ ਲੋਟਰੀ ਲੱਗ ਗਈ ਆ, ਤੈਨੂੰ ਵਧੀਆ ਡਾਕਟਰ ਬਣਾਉਂਗਾ ਮੈਂ ਪੜ੍ਹਾ ਲਿਖਾ ਕੇ, ਤੇ ਤੇਰੇ ਸਾਰੇ ਸੁਪਨੇ ਪੂਰੇ ਕਰੂੰਗਾ।
ਸ਼ੁਕਰ ਆ ਪੁੱਤ, ਮੈਨੂੰ ਆਹੀ ਉਮੀਦ ਸੀ ਤੇਰੇ ਤੋਂ ਕਿ ਆਪਦੀ ਭੈਣ ਦੇ ਸੁਪਨੇ ਪੂਰੇ ਕਰੇ।
ਵੀਰ ਜੀ, ਰੱਬ ਤੁਹਾਡੇ ਵਰਗਾ ਵੀਰ ਹਰ ਇੱਕ ਘਰੇ ਦੇਵੇ ਜੋ ਆਪਣੀਆਂ ਸਾਰੀਆਂ ਭੈਣਾਂ ਦੇ ਸੁਪਨਿਆਂ ਨੂੰ ਪੂਰੇ ਕਰ ਸਕੇ।
ਕੀ ਗੱਲ ਹੋ ਗਈ? ਤੁਸੀਂ ਸਿਰ ਸੁੱਟੀ ਬੈਠੇ ਆ, ਕਿਹੜੀਆਂ ਸੋਚਾਂ ਵਿੱਚ ਪਏ ਆਂਗੇ?
ਉਹ ਮੈਂ ਤਾਂ ਪੰਮੇ ਬਾਰੇ ਹੀ ਸੋਚ ਰਿਹਾ ਸੀਗਾ, ਇਹਨੂੰ ਕੋਈ ਕਾਰੋਬਾਰ ਹੀ ਚਲਾ ਦਈਏ।
ਕੋਈ ਨਾ, ਹਜੇ ਕਾਰੋਬਾਰ ਨੂੰ ਕੀ, ਕੰਮ ਚਲਾਉਣ ਕੇ ਦੇਣ ਨੂੰ ਕੀ ਆ, ਹਜੇ ਨਿਆਣਾ ਗਾ, ਖੇਡਣ ਮੱਲਣ ਦੀ ਤਾਂ ਉਹਦੀ ਉਮਰ ਆ ਗਈ, ਖੇਡ ਲੈਣ ਦੇ, ਕੋਈ ਨਾ ਕੰਮ ਬਥੇਰਾ ਕਰ ਲੂਗਾ।
ਇਹ ਤੇਰੇ ਲਾਡ ਪਿਆਰ ਨੇ ਵਿਗਾੜਿਆ ਉਹਨੂੰ।
ਕੀ ਗੱਲ ਹੋ ਗਈ ਮੇਰੇ ਪੁੱਤ ਨੂੰ? ਕਿਹਨੇ ਕੁਛ ਕਿਹਾ ਹੈਗਾ? ਮੂੰਹ ਆਏ ਬਣਾਇਆ ਪੁੱਤ?
ਪੁੱਤ ਕਾਰਨ ਦੱਸ, ਐ ਪਿਆ ਬੈਠਾ ਹੈ, ਕੀ ਗੱਲ ਹੈ, ਨੀਵੀਂ ਪਾਈ ਬੈਠਾ?
ਕਾਰਨ ਬਾਪੂ ਜਿਵੇਂ ਤੈਨੂੰ ਪਤਾ ਹੀ ਨਹੀਂ ਹੁੰਦਾ, ਆਪਣਾ ਸ਼ਰੀਕ।
ਉਹ ਪਹਿਲਾਂ ਇਹਨੂੰ ਤਾਂ ਪੁੱਛ ਲਾ, ਆਪਣੇ ਪੁੱਤ ਨੂੰ ਉਹਨੇ ਕਿਹਾ ਕੀ ਆ? ਆ ਸ਼ੇਰ ਪੁੱਤ ਕਾਹਤੋਂ ਉਦਾਸ ਹੋਇਆ? ਕਾਰਨ ਵੀ ਦੱਸ, ਕੀ ਗੱਲ ਹੋਈ ਆ ਤੈਨੂੰ? ਪੁੱਤ ਕਾਰਨ ਦੱਸ, ਐ ਪਿਆ ਬੈਠਾ ਹੈ, ਕੀ ਗੱਲ ਹੈ, ਨੀਵੀਂ ਪਾਈ ਬੈਠਾ?
ਨਹੀਂ ਆ, ਆਪਣਾ ਸ਼ਰੀਕ ਲਾਡੀ, ਤੁਹਾਡਾ ਭਤੀਜਾ, ਦੇਖ ਲਓ ਜੀ, ਉਹਦੀ ਨੌਕਰੀ ਲੱਗ ਰਹੀ ਆ। ਬਾਪੂ ਉਹਦੀ ਵਜ੍ਹਾ ਨਾਲ ਮੈਂ ਆਪਦੇ ਦੋਸਤਾਂ 'ਚ ਜ਼ੀਰੋ ਹੋ ਗਿਆ। ਉਹਦੀ ਵਜ੍ਹਾ ਨਾਲ ਮੈਂ ਆਪਦੇ ਦੋਸਤਾਂ 'ਚ ਸ਼ਰਮਿੰਦਗੀ ਮਹਿਸੂਸ ਕਰਦਾ। ਬਾਪੂ ਹੁਣ ਉਹਦਾ ਕੁਝ ਕਰਨਾ ਪੈਣਾ। ਦੋਸਤਾਂ ਸਾਹਮਣੇ ਜ਼ੀਰੋ ਹੋ ਗਿਆ ਬਾਪੂ।
ਫਿਕਰ ਨਾ ਕਰ ਪੁੱਤ, ਜ਼ੀਰੋ ਤਾਂ ਹੁਣ ਉਹ ਹੋਊਗਾ, ਨੌਕਰੀ ਵੱਲੋਂ ਵੀ ਤੇ ਆਪਣੀ ਇੱਜ਼ਤ ਵੱਲੋਂ ਵੀ।
ਪੰਮੇ ਦੇ ਬਾਪੂ, ਕੋਈ ਜਲਦੀ ਕਰੋ ਉਹਦਾ ਕੁਛ। ਪਹਿਲਾਂ ਆਪਾਂ ਨੂੰ ਪਰੇਸ਼ਾਨ ਕਰਦਾ ਸੀ, ਹੁਣ ਆਪਣੇ ਪੁੱਤ ਨੂੰ ਕਰ ਰਿਹਾ ਹੈਗਾ।
ਓਏ ਉਹਦਾ ਤਾਂ ਮੈਂ ਇਲਾਜ ਕਰੀ ਬੈਠਾ, ਉਹ ਵੀ ਪੱਕਾ।
ਜੋ ਵੀ ਕਰਨਾ ਜੀ ਤੁਸੀਂ ਜਲਦੀ ਕਰੋ, ਮੈਂ ਉਹਨਾਂ ਦੀਆਂ ਖੁਸ਼ੀਆਂ ਨੂੰ ਗਾਵਾਂ 'ਚ ਵੇਖਣਾ ਚਾਹੁੰਦੀ ਆ।
ਬਾਪੂ ਪਲਾਨ ਕੀ ਆ ਤੁਹਾਡਾ?
ਉਹ ਮੈਂ ਦੱਸਦਾ, ਤੂੰ ਇੱਧਰ ਆ ਪੁੱਤ। ਇੱਧਰ ਸੁਣ ਨਾ ਲਵੇ ਕੋਈ। ਉਹ ਕੰਨ ਕਰੋ ਨੇੜੇ, ਲੈ ਸੁਣੋ ਫਿਰ।
ਉਹ ਬਾਪੂ ਸਦਕੇ ਜਾਵਾਂ ਤੇਰੇ ਸ਼ੈਤਾਨੀ ਦਿਮਾਗ ਦੇ। ਉਹ ਜਿਉਂਦਾ ਰਹਿ ਬਾਪੂ। ਮੈਂ ਹੁਣੇ ਆਪਦੇ ਦੋਸਤ ਨੂੰ ਫੋਨ ਕਰਦਾ, ਅੱਬਲੀ ਤਾਂ ਮੈਂ ਲੈ ਕੇ ਹੀ ਆਉਣਾ। ਚੰਗਾ ਬਾਪੂ।
ਉਹ ਤੂੰ ਵੀ ਪ੍ਰੀਤੋ ਲਾ ਫੋਨ।
ਮੈਂ ਲਾਉਣੀ ਆ ਜੀ ਹੁਣੇ ਫੋਨ ਆਪਦੇ ਭਤੀਜੇ ਜੱਸੇ ਨੂੰ, ਵੀਰਾ ਜਾਏ ਨੂੰ ਹੁਣੇ ਹੀ ਬੁਲਾਉਣੀ ਆ ਉਹਨੂੰ।
ਪੈਰੀ ਪੈਣਾ ਭੂਆ ਜੀ।
ਸਦਕੇ ਜਾਵਾਂ, ਆ ਗਿਆ ਮੇਰੇ ਵੀਰਾ ਜਾਇਆ ਪੁੱਤ।
ਉੱਪਰ ਨਹੀਂ ਦਿੰਦੇ ਭੂਆ ਜੀ।
ਚੱਲ ਪੁੱਤ ਅੰਦਰ ਬੈਠਾ ਗਾ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਉਹ ਬੱਲੇ, ਆ ਗਿਆ ਮੇਰਾ ਜੱਸਾ ਪੁੱਤ।
ਠੀਕ ਹੈ ਫੁੱਫੜ ਜੀ।
ਉਹ ਸਤਿ ਸ਼੍ਰੀ ਅਕਾਲ ਪੁੱਤਰਾ, ਠੀਕ ਠਾਕ ਆ?
ਵਧੀਆ ਵਧੀਆ ਜੀ। ਹੋਰ ਜੀ ਪੰਮੇ, ਕੀ ਹਾਲ ਆ?
ਹੋਰ ਬਾਈ, ਠੀਕ ਠਾਕ ਆ ਬਾਈ?
ਵਧੀਆ ਵਧੀਆ।
ਬੈਠੋ ਵੀਰੇ।
ਉਹ ਹੋਰ ਤੇਰੇ ਮੰਮੀ ਡੈਡੀ ਠੀਕ ਠਾਕ ਸੀ?
ਠੀਕ ਹੈ ਠੀਕ ਹੈ, ਵਧੀਆ ਜੀ।
ਚੰਗਾ ਲੱਗਾ ਸਫ਼ਰ?
ਵਧੀਆ ਵਧੀਆ ਜੀ।
ਚਲੋ ਸ਼ੁਕਰ ਹੈ।
ਹੋਰ ਫੁੱਫੜ ਜੀ, ਮੈਨੂੰ ਦੱਸੋ ਕਿ ਮੈਂ ਕੀ ਕਰਨਾ। ਫੁੱਫੜ ਜੀ, ਮੈਂ ਤਾਂ ਕਦੋਂ ਦਾ ਉਡੀਕਦਾ ਸੀ ਵੀ ਲਾਡੀ ਤੋਂ ਕਦੋਂ ਦਾ ਬੇਇੱਜ਼ਤੀ ਦਾ ਬਦਲਾ ਲਵਾਂ। ਮੈਨੂੰ ਅੱਜ ਵੀ ਯਾਦ ਆ, ਸਾਰੇ ਪਰਿਵਾਰ ਦੇ ਸਾਹਮਣੇ ਮੇਰੇ ਥੱਪੜ ਮਾਰਿਆ ਸੀ। ਤਾਂ ਉਹਦੀ ਬੇਇੱਜ਼ਤੀ ਬਹੁਤ ਮਹਿਸੂਸ ਹੁੰਦੀ ਹੈ।
ਬਸ ਪੁੱਤ, ਸਾਰੇ ਹਿਸਾਬ ਕਿਤਾਬ ਪੂਰੇ ਕਰ ਲਾਂਗੇ, ਪਹਿਲਾਂ ਚਾਹ ਪੀ ਤੂੰ। ਮੇਰੇ ਵੀ ਉਹਦਾ ਬਹੁਤ ਕਾਲਜ ਤੇ ਰੜਕਦਾ, ਮੈਂ ਥੱਪੜ ਮਾਰਿਆ ਨਾ ਉਹਨੂੰ ਵੇਖ ਲੈਣੀ ਜਦੋਂ ਨਾ ਮੈਂ, ਮੇਰੇ ਤਾਂ ਕਾਲਜੇ ਨੂੰ ਅੱਗ ਲੱਗਦੀ ਆ, ਅੱਗ। ਉਹਦੇ ਹਿੱਸੇ ਦੀ ਜ਼ਮੀਨ ਤਾਂ ਮੇਰਾ ਹੁਣ ਪੰਮਾ ਪੁੱਤ ਹੀ ਵਾਹੂਗਾ।
ਭੂਆ, ਮੈਨੂੰ ਵੀ ਤੁਹਾਡੇ ਪਲਾਨ ਦਾ ਪਤਾ ਲੱਗੇ ਵੀ ਅੱਗੇ ਕਰਨਾ ਕੀ ਹੈ।
ਉਹ ਜੱਸੇ ਪੁੱਤਰਾ, ਕੰਨ ਨੇੜੇ ਕਰ, ਕੰਧਾਂ ਦੇ ਵੀ ਕੰਨ ਹੁੰਦੇ ਆ।
ਠੀਕ ਹੈ, ਹੁਣ ਲਾਡੀ ਬਚ ਕੇ ਦਿਖਾਵੇ ਕਿਵੇਂ ਬਚੂਗਾ।
ਉਹ ਸੁਣ ਲਓ ਪੁੱਤਰੋ, ਸਾਜ਼ ਤਾਂ ਤੁਸੀਂ ਸਮਝ ਹੀ ਗਏ ਆ। ਕੱਲ ਨੂੰ ਲਾਡੀ ਜਾ ਰਿਹਾ ਸ਼ਹਿਰ ਕੱਪੜੇ ਖਰੀਦਣ।
ਕਰ ਲਾ ਲਾਡੀ, ਕਿੰਨੀਆਂ ਸ਼ੋਪਿੰਗਾਂ ਕਰਨੀਆਂ।
ਹਾਂ ਬਾਪੂ, ਜਾਊਗਾ ਤਾਂ ਉਹ ਕੱਪੜੇ ਖਰੀਦਣ, ਪਰ ਜਾਊਗਾ ਉੱਥੇ ਜਿੱਥੇ ਆਪਾਂ ਭੇਜਾਂਗੇ। ਹੁਣ ਤਾਂ ਉਹਨੂੰ ਕੱਫਣ ਵੀ ਨਸੀਬ ਨਹੀਂ ਹੋਣਾਗਾ। ਘਰੋਂ ਤਾਂ ਜਾਊਗਾ ਸ਼ਹਿਰ, ਹੁਣ ਸ਼ਹਿਰ ਨਹੀਂ ਜਾਊਗਾ, ਉੱਥੇ ਜਿੱਥੇ ਆਪਾਂ ਭੇਜਾਂਗੇ।